ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ Bhupinder Singh Bhaikhel. ਕੀ ਵਾਕਈ ਜੈਸ਼ੰਕਰ ਗੁਰਪਤਵੰਤ ਸਿੰਘ ਪੰਨੂ ਦੇ ਕਤਲ ਦੀ ਸਾਜ਼ਿਸ਼ ਵਿੱਚ ਸ਼ਾਮਲ ਅਮਰੀਕੀ ਜੇਲ੍ਹ ਵਿੱਚ ਬੰਦ ਨਿਖਿਲ ਗੁਪਤਾ ਨੂੰ ਛੁਡਵਾ ਲਿਆਏ ਹਨ? ਕੀ ਹੈ ਇਸ ਖਬਰ ਦੀ ਸੱਚਾਈ? ਦਰਅਸਲ ਬੀਤੇ ਹਫਤੇ ਸੋਸ਼ਲ ਮੀਡੀਆ ਦੇ ਇੱਕ ਸੈਕਸ਼ਨ ਵਿੱਚ ਖਬਰ ਚੱਲੀ ਕਿ ਭਾਰਤ ਦੇ ਵਿਦੇਸ਼ ਮੰਤਰੀ ਜੈਸ਼ੰਕਰ ਗੁਰਪਤਵੰਤ ਸਿੰਘ ਪੰਨੂ ਕੇਸ ਵਿੱਚ ਯੂਐਸ ਦੀ ਜੇਲ੍ਹ ਵਿੱਚ ਬੰਦ ਨਿਖਿਲ ਗੁਪਤਾ ਨੂੰ ਛੁਡਵਾ ਲਿਆਏ ਹਨ। ਇਹ ਖਬਰ ਸਨਸਨੀ ਬਣ ਕੇ ਆਈ ਸੀ ਪਾਕਿਸਤਾਨ ਦੇ ਇਸਲਾਮਾਬਾਦ ਦੇ ਇੱਕ ਯੂਟਿਊਬਰ ਡਾਕਟਰ ਕਮਰ ਚੀਮਾ ਦੇ YouTube channel ਤੋਂ। ਡਾਕਟਰ ਕਮਰ ਚੀਮਾ ਖੁਦ ਨੂੰ ਅਕੈਡਮਿਕ ਅਤੇ ਸਿਆਸੀ ਵਿਸ਼ਲੇਸ਼ਕ ਦੱਸਦੇ ਹਨ। ਉਹਨਾਂ ਨੇ ਆਪਣੇ YouTube channel ਤੇ ਇਸ ਦਾ ਖੁਲਾਸਾ ਕੀਤਾ ਕਿ ਪਿੱਛੇ ਜਦ ਭਾਰਤ ਦੇ ਵਿਦੇਸ਼ ਮੰਤਰੀ ਜੈਸ਼ੰਕਰ ਗੁਪਤ ਤੌਰ ਤੇ ਅਮਰੀਕਾ ਗਏ ਸਨ, ਉਹਨਾਂ ਦੇ ਸੂਤਰਾਂ ਮੁਤਾਬਕ ਜੈਸ਼ੰਕਰ ਅਮਰੀਕਾ ਨਿਖਿਲ ਗੁਪਤਾ ਨੂੰ ਛੁਡਵਾਉਣ ਗਏ ਸਨ ਤੇ ਉਹ ਛੁਡਵਾ ਵੀ ਲਿਆਏ ਹਨ। ਦਰਅਸਲ ਅਮਰੀਕਾ ਦੇ ਰਾਸ਼ਟਰਪਤੀ ਕੋਲ ਇਹ ਪਾਵਰ ਹੈ ਕਿ ਉਹ ਅਮਰੀਕਾ ਵਿੱਚ ਸਜ਼ਾ ਕੱਟ ਰਹੇ ਕਿਸੇ ਵੀ ਕੈਦੀ ਦੀ ਸਜ਼ਾ ਘਟਾ ਸਕਦਾ ਹੈ ਜਾਂ ਪੂਰੀ ਤਰ੍ਹਾਂ ਤੇ ਮੁਆਫ ਕਰ ਸਕਦਾ ਹੈ। ਇਹ ਹੱਕ ਅਮਰੀਕੀ ਰਾਸ਼ਟਰਪਤੀ ਨੂੰ ਮਿਲਿਆ ਹੋਇਆ ਹੈ। ਆਮ ਤੌਰ ਤੇ ਅਮਰੀਕੀ ਰਾਸ਼ਟਰਪਤੀ ਆਪਣੇ ਕਾਰਜਕਾਲ ਵੇਲੇ ਇਸ ਤਰ੍ਹਾਂ ਕਈਆਂ ਦੀ ਸਜ਼ਾ ਮਾਫ ਕਰਦੇ ਹਨ ਜਾਂ ਘਟਾ ਦਿੰਦੇ ਹਨ। ਜਿਵੇਂ ਕਿ ਸਕਰੀਨ ਤੇ ਅੰਕੜੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਤੱਕ ਸਭ ਤੋਂ ਵੱਧ ਸਜ਼ਾ ਮਾਫ ਕਰਨ ਵਾਲੇ ਰਾਸ਼ਟਰਪਤੀ ਓਬਾਮਾ ਰਹੇ ਹਨ। ਇਹ ਅੰਕੜੇ 2 ਦਸੰਬਰ ਤੱਕ ਦੇ ਹਨ। ਅਮਰੀਕਾ ਦੇ ਰਾਸ਼ਟਰਪਤੀ ਜੋਏ ਬਾਈਡਨ ਦਾ ਵੀ ਹੁਣ ਕਾਰਜਕਾਲ ਪੂਰਾ ਹੋ ਚੁੱਕਿਆ ਹੈ। 20 ਜਨਵਰੀ 2025 ਨੂੰ ਡੋਨਾਲਡ ਟਰੰਪ ਦੁਬਾਰਾ ਆਫਿਸ ਸੰਭਾਲ ਲੈਣਗੇ। ਜੈਸ਼ੰਕਰ ਇਸੇ ਸਥਿਤੀ ਦਾ ਲਾਹਾ ਲੈਣ ਅਮਰੀਕਾ ਗਏ ਸਨ ਅਤੇ ਆਪਣੇ ਡਿਪਲੋਮੈਟਿਕ ਰਿਸ਼ਤਿਆਂ ਦਾ ਇਸਤੇਮਾਲ ਕਰਕੇ ਨਿਖਿਲ ਗੁਪਤਾ ਨੂੰ ਰਿਹਾ ਕਰਾਉਣ ਵਿੱਚ ਕਾਮਯਾਬ ਹੋ ਗਏ। ਇਸ ਤਰ੍ਹਾਂ ਡਾਕਟਰ ਕਮਰ ਚੀਮਾ ਨੇ ਦਾਅਵਾ ਕੀਤਾ ਹੈ। ਹਾਲਾਂਕਿ ਨਾ ਤਾਂ ਅਮਰੀਕਾ ਅਤੇ ਨਾ ਹੀ ਭਾਰਤ ਸਰਕਾਰ ਦੇ ਸਰੋਤਾਂ ਤੋਂ ਇਸ ਬਾਰੇ ਕੋਈ ਪੁਸ਼ਟੀ ਕੀਤੀ ਗਈ ਹੈ, ਨਾ ਹੀ ਕਿਸੇ ਮੇਨ ਸਟ੍ਰੀਮ ਮੀਡੀਆ ਤੇ ਇਸ ਤਰ੍ਹਾਂ ਦੀ ਕੋਈ ਖਬਰ ਹੀ ਚੱਲੀ। ਇਸ ਖਬਰ ਦੀ ਕਿਸੇ ਵੀ ਪੱਖੋਂ ਪੁਸ਼ਟੀ ਨਹੀਂ ਹੋਈ। ਹਾਂ, ਭਾਰਤ ਦੇ ਭਗਤ ਮੀਡੀਆ ਨੂੰ ਵੀ ਪ੍ਰੋਪੇਗੰਡੇ ਦਾ ਨਵਾਂ ਮਸਾਲਾ ਜ਼ਰੂਰ ਮਿਲ ਗਿਆ। ਟਰੂਡੋ ਦੇ ਅਸਤੀਫੇ ਦੀ ਖੁਸ਼ੀ ਵਿੱਚ ਵੀ ਇਸ ਹਫਤੇ ਸੋਸ਼ਲ ਮੀਡੀਆ ਤੇ ਖਬਰਾਂ ਛਾਈਆਂ ਰਹੀਆਂ। ਦੇਖੋ ਇੱਕ ਟਿਊਬਰ ਦਾ ਥੰਬਨੇਲ, ਜਿਸ ਦੀ ਹੈਡਿੰਗ ਹੈ, "जो मोदी से टकराएगा चूर चूर हो जाएगा, जयशंकर ने पन्नू को दिया शॉक।"
ਡਾਕਟਰ ਕਮਰ ਚੀਮਾ ਬਾਰੇ ਇਹ ਆਮ ਪ੍ਰਚਲਿਤ ਹੈ ਕਿ ਉਹ ਆਪਣੇ ਚੈਨਲ ਨੂੰ ਸੈਂਸੇਸ਼ਨਲ ਬਣਾਉਣ ਲਈ ਕਈ ਵਾਰ ਅਜਿਹੀਆਂ ਮਨਘੜੰਤ ਗੱਪਾਂ ਛੱਡਦੇ ਰਹਿੰਦੇ ਹਨ। ਇਸੇ ਕਰਕੇ ਉਹਨਾਂ ਦੇ ਇਸ ਖੁਲਾਸੇ ਦਾ ਕਿਸੇ ਮੇਨ ਸਟ੍ਰੀਮ ਮੀਡੀਆ ਨੇ ਕੋਈ ਨੋਟਿਸ ਨਹੀਂ ਲਿਆ। ਲੇਕਿਨ ਸਵਾਲ ਹੈ ਨਾ ਕਿ ਆਖਰ ਸੱਚਾਈ ਕੀ ਹੈ, ਕਿਉਂਕਿ ਵਿਦੇਸ਼ ਮੰਤਰੀ ਜੈਸ਼ੰਕਰ ਪਿੱਛੇ ਅਮਰੀਕਾ ਗਏ ਸਨ, ਇਹ ਸਭ ਨੂੰ ਪਤਾ ਹੈ। 5-6 ਦਿਨ ਉੱਥੇ ਰਹਿ ਕੇ ਵੀ ਆਏ। ਇਸ ਬਾਰੇ ਨਾ ਤਾਂ ਜਾਣ ਤੋਂ ਪਹਿਲਾਂ ਅਤੇ ਨਾ ਹੀ ਵਾਪਸੀ ਵੇਲੇ ਭਾਰਤ ਸਰਕਾਰ ਨੇ ਕੁਝ ਦੱਸਿਆ ਕਿ ਉਹ ਅਮਰੀਕਾ ਕਰਨ ਕੀ ਗਏ ਸਨ ਜਾਂ ਕੀ ਕਰਕੇ ਆਏ ਹਨ। ਇਹ ਵੱਖਰੀ ਗੱਲ ਹੈ ਕਿ ਬੀਜੇਪੀ ਦੇ ਸੀਨੀਅਰ ਆਗੂ ਸੁਬਰਮਣੀਅਮ ਸਵਾਮੀ ਨੇ ਦੱਸ ਦਿੱਤਾ ਸੀ ਕਿ 20 ਜਨਵਰੀ ਨੂੰ ਟਰੰਪ ਦੀ ਸਹੁੰ ਚੁੱਕ ਸਮਾਗਮ ਵਿੱਚ ਸ਼ਾਮਲ ਹੋਣ ਲਈ ਦੁਨੀਆ ਭਰ ਦੇ ਮੁਖੀਆਂ ਨੂੰ ਵਿਸ਼ੇਸ਼ ਸੱਦੇ ਪੱਤਰ ਭੇਜੇ ਗਏ ਸਨ, ਪਰ ਵਿਸ਼ਵ ਗੁਰੂ ਮੋਦੀ ਜੀ ਨੂੰ ਨਹੀਂ ਬੁਲਾਇਆ ਗਿਆ ਹੈ, ਜੋ ਮੋਦੀ ਜੀ ਨੂੰ ਚੰਗਾ ਨਹੀਂ ਲੱਗਿਆ। ਇਸੇ ਕਰਕੇ ਜੈਸ਼ੰਕਰ ਨੂੰ ਭੇਜਿਆ ਗਿਆ ਸੀ ਕਿ ਟਰੰਪ ਨੂੰ ਯਾਦ ਦਿਵਾਓ ਕਿ ਤੁਹਾਡਾ ਹਾਊਡੀ ਫਰੈਂਡ ਉਡੀਕ ਰਿਹਾ ਹੈ, ਉਸ ਨੂੰ ਵੀ ਬੁਲਾ ਲਓ। ਲੇਕਿਨ ਡਾਕਟਰ ਚੀਮਾ ਨੇ ਗੱਪ ਛੱਡ ਦਿੱਤੀ ਕਿ ਨਹੀਂ, ਜੈਸ਼ੰਕਰ ਤਾਂ ਨਿਖਿਲ ਗੁਪਤਾ ਨੂੰ ਯੂਐਸ ਕਸਟਡੀ ਤੋਂ ਛੁਡਾਉਣ ਗਿਆ ਸੀ। ਇਹ ਗੱਪ ਹੀ ਸਾਬਤ ਹੋਈ ਹੈ, ਕਿਉਂਕਿ 9 ਜਨਵਰੀ ਨੂੰ ਇੰਡੀਅਨ ਐਕਸਪ੍ਰੈਸ ਨੇ ਤਾਜ਼ਾ ਰਿਪੋਰਟ ਛਾਪੀ ਹੈ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਜਿਸ ਵਿੱਚ ਨਿਖਿਲ ਗੁਪਤਾ ਨੂੰ ਯੂਐਸ ਦੇ ਮੈਟਰੋਪੋਲੀਟਨ ਡਿਟੈਂਸ਼ਨ ਸੈਂਟਰ ਬਰੁਕਲਿਨ, ਨਿਊਯਾਰਕ ਵਿੱਚ ਬੰਦ ਦੱਸਿਆ ਗਿਆ ਹੈ ਅਤੇ ਨਿਖਿਲ ਗੁਪਤਾ ਨਾਲ ਕੀਤੀ ਗੱਲਬਾਤ ਦੇ ਹਵਾਲੇ ਨਾਲ ਦੱਸਿਆ ਗਿਆ ਹੈ ਕਿ 14 ਜੂਨ 2024 ਤੋਂ ਲੈ ਕੇ ਹੁਣ ਤੱਕ, ਜਦ ਦਾ ਉਹ ਚੈੱਕ ਰਿਪਬਲਿਕ ਦੀ ਜੇਲ੍ਹ ਤੋਂ ਐਕਸਟਰਾਡਾਈਟ ਹੋ ਕੇ ਅਮਰੀਕਾ ਦੀ ਜੇਲ੍ਹ ਵਿੱਚ ਆਇਆ ਹੈ, ਕਿਸੇ ਵੀ ਭਾਰਤੀ ਏਜੰਟ ਨੇ ਉਸ ਨਾਲ ਕੋਈ ਸੰਪਰਕ ਨਹੀਂ ਕੀਤਾ। ਜੇਲ੍ਹ ਤੋਂ ਰਿਹਾਈ ਦੀ ਗੱਲ ਤਾਂ ਦੂਰ ਦੀ।